ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਮਾਨਸਾ ਬਠਿੰਡਾ ਲੋਕ ਸਭਾ ਸੀਟ ਬਾਰੇ ਗੱਲ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਬਠਿੰਡਾ ਲੋਕ ਸਭਾ ਸੀਟ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ। ਪੰਜਾਬ ਦੇ ਨਕਸ਼ੇ ਦੇ ਉੱਤੇ ਬਠਿੰਡਾ ਮਾਨਸਾ ਦੀ ਲੋਕੇਸ਼ਨ ਬੜੇ ਹੇਠਲੇ ਏਰੀਏ ਦੇ ਵਿੱਚ ਆਉਂਦੀ ਹੈ, ਜਾਂ ਇੱਦਾਂ ਕਹਿ ਲਓ ਵੀ ਪੰਜਾਬ ਦੀ ਫਾਊਂਡੇਸ਼ਨ ਹੈ ਮਾਨਸਾ ਬਠਿੰਡਾ। ਪਰ ਅਫਸੋਸ ਦੀ ਗੱਲ ਇਹ ਹੈ ਵੀ ਮਾਨਸਾ ਬਠਿੰਡਾ ਵੱਲ ਕੋਈ ਬਾਹਲਾ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੱਤਾ ਗਿਆ। ਇਨਫਰਾਸਟਰਕਚਰ ਜਾਂ ਪਰਸਨਲ ਡਿਵੈਲਪਮੈਂਟ, ਲੋਕਾਂ ਦੀ ਫੈਮਿਲੀ ਡਿਵੈਲਪਮੈਂਟ ਵੱਲ ਕੋਈ ਬਾਹਲਾ ਧਿਆਨ ਨਹੀਂ ਦਿੱਤਾ ਗਿਆ। ਸਪੈਸ਼ਲੀ ਮਾਨਸਾ ਏਰੀਆ ਜਾਂ ਮੌੜ ਜਾਂ ਤਲਵੰਡੀ ਸਾਬੋ ਦੇ ਜੋ ਏਰੀਏ ਨੇ, ਉਹਨਾਂ ਨੂੰ ਕਾਫੀ ਪਛੜਿਆ ਰੱਖਿਆ ਗਿਆ ਹਾਲੇ ਵੀ। ਜਦ ਕਿ ਦੇਖਿਆ ਜਾਵੇ ਤਾਂ ਪੰਜਾਬ ਨੇ 40-45 ਸਾਲ ਰਾਜ ਕਰਨ ਦੇ ਲਈ ਜੋ ਮੁੱਖ ਮੰਤਰੀ ਮਾਲਵੇ ਦੇ ਦਿੱਤੇ ਨੇ, ਉਹਨਾਂ ਦੇ ਵਿੱਚੋਂ 25-30 ਸਾਲ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਰਾਜ ਕੀਤਾ, 10-15 ਸਾਲ ਕਾਂਗਰਸ ਨੇ ਰਾਜ ਕੀਤਾ ਅਤੇ ਹੁਣ ਪ੍ਰੈਜੈਂਟ ਸਰਕਾਰ ਦੇ ਵਿੱਚ ਵੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਵੀ ਮਾਲਵੇ ਏਰੀਏ ਦੀ ਹੈ, ਮਾਨਸਾ ਦੇ ਪਿੰਡਾਂ ਤੋਂ 5-7 ਕਿਲੋਮੀਟਰ ਦੀ ਦੂਰੀ 'ਤੇ ਪਿੰਡ ਆ ਉਹਨਾਂ ਦਾ। ਉਹਨਾਂ ਵੱਲੋਂ ਵੀ ਕੋਈ ਜ਼ਿਆਦਾ 2.5 ਸਾਲਾਂ ਦੇ ਵਿੱਚ ਧਿਆਨ ਨਹੀਂ ਦਿੱਤਾ ਗਿਆ। ਤਾਂ ਸਾਨੂੰ ਸਿਰਫ ਵੋਟਾਂ ਪਾਉਣ ਦੇ ਲਈ ਰੱਖਿਆ ਗਿਆ ਹੈ, ਸਾਨੂੰ ਸਾਡੇ ਮੁੱਦਿਆਂ ਤੋਂ, ਸਾਡੀ ਡਿਵੈਲਪਮੈਂਟ ਤੋਂ ਦੂਰ ਰੱਖਿਆ ਗਿਆ, ਜਾਂ ਉਹ ਸਾਡੇ ਤੋਂ ਕੁਇਟ ਕਰ ਚੁੱਕੇ ਨੇ ਜਾਂ ਉਹ ਸਾਨੂੰ ਡਿਵੈਲਪ ਨਹੀਂ ਕਰਨਾ ਚਾਹੁੰਦੇ। ਤਾਂ ਇਹਨਾਂ ਕਰਕੇ ਮਤਲਬ ਅਸੀਂ ਬੜੇ ਪਛੜੇ ਰਹਿ ਗਏ। ਸਾਨੂੰ ਅੱਜ ਦੀ ਡੇਟ ਦੇ ਵਿੱਚ ਵੀ ਮਤਲਬ ਉਹ ਫੈਸਿਲਿਟੀਜ਼ ਨਹੀਂ ਮਿਲ ਪਾਈਆਂ ਜੋ ਪੰਜਾਬ ਦੇ ਬਾਕੀ ਏਰੀਏ ਦੇ ਵਿੱਚ ਮਿਲ ਪਾ ਰਹੀਆਂ ਨੇ। ਅਤੇ ਸਾਨੂੰ ਸਿਰਫ ਉੱਦਾਂ ਹੀ ਜਿੱਦਾਂ ਵੋਟਾਂ ਪਾਉਣ ਦੇ ਲਈ ਰੱਖਿਆ ਗਿਆ ਅਤੇ ਸਾਡੇ ਪ੍ਰੋਜੈਕਟ ਸਾਡੇ ਤੋਂ ਲੈ ਕੇ ਹੋਰ ਏਰੀਏ ਵੱਲ ਸ਼ਿਫਟ ਕਰ ਦਿੱਤੇ ਗਏ ਨੇ, ਜਾਂ ਤੁਸੀਂ ਇੱਦਾਂ ਕਹਿ ਲਓ ਵੀ ਕੁਛ ਪ੍ਰੋਜੈਕਟ ਜਿਹੜੇ ਹੁਣ ਆਉਣ ਵਾਲੇ ਨੇ, ਉਹਨਾਂ ਨੂੰ ਹੋਰ ਏਰੀਆ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਰ ਐਗਜ਼ਾਮਪਲ, ਮੈਡੀਕਲ ਕਾਲਜ ਖੋਲ੍ਹਣ ਦੀ ਗੱਲ ਚੱਲ ਰਹੀ ਹੈ, ਉਹ ਮਾਨਸਾ ਦਾ ਪ੍ਰੋਜੈਕਟ ਹੋਣਾ ਚਾਹੀਦਾ ਸੀ, ਜਦ ਕਿ ਉਹ ਸੰਗਰੂਰ ਏਰੀਏ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਕੁਛ ਪ੍ਰੋਜੈਕਟ ਨੇ ਜੋ ਮਾਨਸਾ ਮੌੜ ਦੇ ਨੇੜੇ ਹੋਣੇ ਚਾਹੀਦੇ ਸੀ, ਉਹਨਾਂ ਨੂੰ ਰਾਜਸਥਾਨ ਹਰਿਆਣਾ ਦੇ ਬਾਰਡਰ ਦੇ ਨੇੜੇ ਲਿਜਾਇਆ ਗਿਆ। ਤਾਂ ਉਹ ਉਸ ਕਰਕੇ ਉਹਨਾਂ ਦਾ ਐਡਵਾਂਟੇਜ ਸਾਡੇ ਏਰੀਏ ਨੂੰ ਪ੍ਰੋਪਰਲੀ ਮਿਲ ਨਹੀਂ ਪਾ ਰਿਹਾ। ਤਾਂ ਉਹਨਾਂ ਸਾਰੇ ਮੁੱਦਿਆਂ 'ਤੇ ਆਪਾਂ ਗੱਲ ਕਰਾਂਗੇ। ਕੁਛ ਮੁੱਦੇ ਪ੍ਰੈਜੈਂਟਲੀ ਬੜੇ ਬੜੇ ਸੈਂਸਟਿਵ ਨੇ, ਉਹਨਾਂ 'ਤੇ ਸਾਨੂੰ ਆਪਦੇ ਵਿਚਾਰ ਰੱਖਣੇ ਪੈਣੇ ਆ, ਉਹਨਾਂ 'ਤੇ ਗੱਲ ਕਰਨੀ ਪੈਣੀ ਹੈ ਅਗਰ ਅਸੀਂ ਤਰੱਕੀ ਦੀ ਰਾਹ ਵੱਲ ਜਾਣਾ ਹੈ। ਅਤੇ ਉਹਨਾਂ ਸਾਰਿਆਂ ਮੁੱਦਿਆਂ 'ਤੇ ਗੱਲ ਕਰਦੇ ਹੋਏ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਪੂਰੀ ਡੀਟੇਲ ਦੇ ਵਿੱਚ ਉਹਨਾਂ ਬਾਰੇ ਗੱਲ ਕਰਾਂਗੇ। ਅਤੇ ਹੁਣ ਨਾਲ ਦੀ ਨਾਲ ਸਾਨੂੰ ਇਹ ਵੀ ਡਿਸਾਈਡ ਕਰਨਾ ਪੈਣਾ ਵੀ ਹੁਣ ਆਉਣ ਵਾਲੀ ਲੋਕ ਸਭਾ ਦੇ ਵਿੱਚ ਸਾਨੂੰ ਇੱਕ ਮਜ਼ਬੂਤ ਕੈਂਡੀਡੇਟ, ਇੱਕ ਮਜ਼ਬੂਤ ਨੁਮਾਇੰਦਾ ਚੁਣ ਕੇ ਭੇਜਣ ਦੀ ਜ਼ਰੂਰਤ ਹੈ ਜੋ ਇਸ ਏਰੀਏ ਦੀ ਡਿਵੈਲਪਮੈਂਟ ਵੱਲ ਧਿਆਨ ਦੇ ਪਾਏ। ਅਤੇ ਉਹ ਸਿਰਫ ਤਦ ਹੀ ਹੋ ਸਕਦਾ ਕਿ ਇਸ ਏਰੀਏ ਦੇ ਨੁਮਾਇੰਦੇ ਨੂੰ ਤੁਸੀਂ ਚੂਜ਼ ਕਰਕੇ ਉੱਥੇ ਭੇਜੋਗੇ। ਤਾਂ ਇਹ ਆਪਾਂ ਨੂੰ ਸਭ ਨੂੰ ਸੋਚਣਾ ਪੈਣਾ। ਅਤੇ ਨਾਲ ਨਾਲ ਡਿਵੈਲਪਮੈਂਟ ਮੇਰੇ ਸਮਝ ਦੇ ਨਾਲ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਇਨਫਰਾਸਟਰਕਚਰ ਡਿਵੈਲਪਮੈਂਟ ਹੋ ਗਈ, ਇੱਕ ਪਰਸਨਲ ਜਾਂ ਫੈਮਿਲੀ ਡਿਵੈਲਪਮੈਂਟ। ਅਤੇ ਉਹਨਾਂ 'ਤੇ ਕੰਟੀਨਿਊ ਮੋਨੀਟਰਿੰਗ ਜਾਂ ਕੰਟੀਨਿਊ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਇੱਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰ ਕੋਈ ਕੰਮ ਕਰਤਾ ਅਤੇ ਉਹ ਤੋਂ ਬਾਅਦ ਧਿਆਨ ਨਾ ਦਿਓ। ਜਿਵੇਂ ਘੜੇ ਦੇ ਵਿੱਚ ਪਾਣੀ ਪਾ ਦਿਓ ਤਾਂ ਉਹਨੇ ਸੁੱਕ ਹੀ ਜਾਣਾ, ਪਰ ਬੂੰਦ ਬੂੰਦ ਉਹਦੇ ਵਿੱਚ ਡੇਗਦੇ ਰਹੋ ਤਾਂ ਘੜਾ ਕਦੇ ਸੁੱਕੇਗਾ ਨਹੀਂ। ਅਤੇ ਇਸੇ ਤਰ੍ਹਾਂ ਮਤਲਬ ਕੰਟੀਨਿਊ ਡਿਵੈਲਪਮੈਂਟ ਵੱਲ ਧਿਆਨ ਦੇਣਾ, ਇਸ ਪਾਰਟੀਕੂਲਰ ਏਰੀਏ ਵੱਲ ਸਪੈਸ਼ਲੀ ਵਧੀਆ ਪ੍ਰੋਜੈਕਟ ਲੈ ਕੇ ਆਉਣੇ, ਸੈਂਟਰ ਸਰਕਾਰ ਨਾਲ ਗੱਲ ਕਰਕੇ ਜਾਂ ਮੌਜੂਦਾ ਸਟੇਟ ਸਰਕਾਰ ਨਾਲ ਗੱਲ ਕਰਕੇ। ਸੋ ਸਾਨੂੰ ਇੱਕ ਐਸੇ ਨੁਮਾਇੰਦੇ ਦੀ ਜ਼ਰੂਰਤ ਹੈ ਜੋ ਸਾਡੀਆਂ ਗੱਲਾਂ ਰੱਖ ਸਕੇ ਅਤੇ ਸਰਕਾਰ ਨਾਲ ਗੱਲਾਂ ਕਰਕੇ, ਰਾਬਤਾ ਬਣਾ ਕੇ ਵਧੀਆ ਪ੍ਰੋਜੈਕਟ ਇਸ ਏਰੀਏ ਵਿੱਚ ਲਿਆ ਸਕੇ। ਸੋ ਉਹਦੇ ਕਰਕੇ ਆਪਾਂ ਗੱਲਾਂ ਬਾਤਾਂ ਕਰਾਂਗੇ। ਆਉਣ ਵਾਲੀ ਵੀਡੀਓ ਦੇ ਵਿੱਚ ਤੁਸੀਂ ਉਹ ਵਿਚਾਰ ਜ਼ਰੂਰ ਆਪਦੇ ਵੀ ਰੱਖਿਓ, ਆਪਣੇ ਵੀ ਸੁਣਿਓ ਅਤੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਪੁਆਇੰਟਾਂ ਦੀ ਡਿਸਕਸ਼ਨ ਜ਼ਰੂਰ ਕਰਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਉਣ ਵਾਲੀਆਂ ਵੀਡੀਓ ਨੂੰ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਤਾਂ ਜੋ ਤੁਸੀਂ ਆਪਦੀ ਵੋਟ ਦਾ ਜਾਂ ਆਪਣੀ ਮਤਦਾਨ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰ ਸਕੋ। ਤਦ ਤੱਕ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।